ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਵਿਖਾਉਣੀਆਂ ਤੁਹਾਨੂੰ, ਦੋਵੇਂ ਸੂਈਆਂ ਸਵਾਈਆਂ, ਦੋਵਾਂ ਦੇ ਮਗਰੀ ਵੱਛੀਆਂ ਬਾਈ ਕਹਿੰਦਾ, ਤੇ ਮੁੱਲ ਵੀ ਬਾਈ ਕਹਿੰਦਾ ਨਿੱਕੇ ਨਿੱਕੇ ਕਰਦੇ ਨੇ ਜਮਾਂ। ਇੱਕ ਤਾਂ ਬਾਹਲੇ ਚੰਗੇ ਦੁੱਧ ਵਾਲੀ ਵਹਿੜ ਆ, ਤਿਆਰ ਹੋਊ ਦੁੱਧ ਜਿੰਨਾ ਜਿਹੜੇ ਵੀ ਪਸ਼ੂ ਥੱਲੇ ਬਾਈ ਕਹਿੰਦਾ ਆਪਾਂ ਦੱਸਾਂਗੇ, ਦੋ ਟਾਈਮ ਚਾਰ ਟਾਈਮ ਕੰਡੇ ਤੇ ਜੋਖ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਈਏ, ਫੋਨ ਨੰਬਰ ਦੱਸ ਦਈਏ।
ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਸੌ ਅਠਤਾਲੀ ਅੱਸੀ ਸੱਤ ਇਕਿਆਸੀ।
ਛਾਂ ਜੇ ਵੱਲ ਨੂੰ ਭੱਜਦਾ ਕਿ ਧੁੱਪ ਲੱਗਦੀ ਆ?
ਹੁਣ ਧੁੱਪ ਲੱਗਦੀ ਆ, ਦਿਨ ਬਦਲ ਗਏ, ਦਿਨ ਵੇਖ ਲੈ ਕਿਹੜੇ ਚੱਲਦੇ ਆ।
ਇਹਦਾ ਕਹਿੰਦਾ ਮੈਂ ਸੂਆ
ਇਹ ਦੂਜੇ ਸੂਏ ਸੂਈ ਆ, ਉਹ ਹਫਤੇ ਦੀ ਮੰਨ ਲਓ ਆ, ਆਪਣੇ ਕੋਲ ਕੱਲ੍ਹ ਹੀ ਆਈ ਆ, ਹਫਤੇ ਦੀ ਸੂਈ ਆ।
ਸਮਾਂ। ਹੂੰ
ਦੁੱਧ ਦੇ ਥੱਲੇ ਸਤਾਰਾਂ ਕਿਲੋ ਹੋਊਗਾ, ਆਪਾਂ ਪੰਦਰਾਂ ਕਹਿ ਕੇ ਦੇਵਾਂਗੇ, ਪਰ ਦੁੱਧ ਸਤਾਰਾਂ ਹੀ ਨਿਕਲੂਗਾ। ਸਤਾਰਾਂ ਦਾ ਸਾਢੇ ਸਤਾਰਾਂ ਦਾ ਨਿਕਲਿਆ ਹੋਊਗਾ, ਪਰ ਘੱਟ ਨਹੀਂ ਨਿਕਲਦਾ।
ਅੱਛਾ,
ਆਪਾਂ ਪੰਦਰਾਂ ਕਹਿ ਕੇ ਦੇਵਾਂਗੇ।
ਛੱਡ,
ਭਾਅ ਵੀ ਆਪਾਂ ਛੋਟਾ ਜਿਹਾ ਕਰਨਾ, ਬਾਹਲੇ ਵੱਡੇ ਨਹੀਂ ਕਰਨਾ ਜੀ।
ਪਹਿਲਾਂ ਹੀ ਦੱਸ ਦੇ ਫਿਰ ਛੋਟਾ ਜਿਹਾ ਤਾਂ।
ਭਾਅ ਜੇ ਤਾਂ ਕਿਸੇ ਨੇ ਵਾਧ ਘੱਟ ਕਰਾਉਣੀ ਤਾਂ ਫਿਰ ਪਚਵੰਜਾ, ਨਹੀਂ ਪੂਰੇ ਪੰਜਾਹ ਚੋਂ ਸਿਰਫ ਸੌ ਰੁਪਇਆ ਛੋੜ ਹੋਣੀ ਆ।
ਬਾਈ ਕਹਿੰਦਾ ਮੁੱਲ ਪਚਵੰਜਾ, ਜੇ ਕਸਾਈ ਕਰਨੀ ਆ ਘਟਾਉਣੇ ਆ ਤਾਂ, ਜੇ ਨਹੀਂ ਘਟਾਉਣੇ ਤਾਂ ਪੰਜਾਹ ਦੀ ਦੇ ਦੇਣੀ ਆ। ਦੁੱਧ ਸਤਾਰਾਂ ਸਾਢੇ ਸਤਾਰਾਂ ਕਿਲੋ ਕੰਡੇ ਵਾਲਾ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਆਪਾਂ ਕਹਿੰਦੇ ਬਾਈ ਕਹਿੰਦਾ ਪੰਦਰਾਂ, ਪਰ ਨਿਕਲੂਗਾ ਸਤਾਰਾਂ ਤੋਂ ਬਾਅਦ ਹੀ, ਸਾਢੇ ਸਤਾਰਾਂ ਆਊ, ਘੱਟ ਨਹੀਂਗਾ। ਤੁਸੀਂ ਸੁਣ ਹੀ ਲਿਆ, ਬਾਈ ਨੇ ਕਿਹਾ, ਆਪਾਂ ਦੁਬਾਰਾ ਟਿਕਾ ਕੇ ਕਹਿਤਾ। ਬਾਕੀ ਕੰਡੇ ਤੇ ਜੋਖ ਕੇ ਲੈ ਜਾਇਓ, ਮੇਰੀ ਗੱਲ ਵੀ ਮੰਨ ਲਿਆ ਕਰੋ। ਤੜਕੇ ਹੱਥ ਨੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾ ਕਰੋ, ਫਿਰ ਤਸੱਲੀ ਹੋ ਜਾਂਦੀ, ਕੋਈ ਵਹਿਮ ਨਹੀਂ ਰਹਿੰਦਾ। ਜੇ ਕਿਸੇ ਨੇ ਨਹੀਂ ਆਉਣਾ, ਮੰਜੇ ਤੇ ਪਈ ਨਹੀਂ ਮੰਗਾਉਣੀ ਆ, ਫਿਰ ਉਹ ਤੁਹਾਡੀ ਮਰਜ਼ੀ ਆ।
ਮਗਰ ਵੱਛੀ ਆ, ਨਾਲੇ ਬਹੁਤ ਚੰਗੀ ਵੱਛੀ ਆ ਮਗਰ, ਪਰ ਜਿੰਨਾ ਦੁੱਧ ਕਵਾਂਗੇ ਉਨਾ ਹੀ ਆ।
ਠੀਕ ਹੈ,
ਮੇਰੇ ਵੱਲੋਂ ਦੋ ਡੰਗ ਛੱਡ ਕੇ ਚਾਰ ਡੰਗ ਚਾਰ ਦਿਨ ਚਲੋ ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ ਆ।
ਇੰਨੀ ਛੋੜ ਆ ਬਾਈ ਕਹਿੰਦਾ ਆਪਣੀ।
ਹਾਂ,
ਗੁਲਾਬੀ ਥਣਾ, ਹੱਥੀ ਚਵਾਈ ਵਾਲੇ ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਹਵਾਨੇ ਤੇ ਬਰੀਕ ਬਰੀਕ ਵੇਨ ਚੰਗੀਆਂ। ਵੀਡੀਓ ਬਣਾਉਣ ਦਾ ਸਮਾਂ ਮਾਰਨਿੰਗ ਦਾ ਆਹ ਵੇਖ ਲਓ, ਨੌ ਵੱਜ ਕੇ ਛਪੰਜਾ ਮਿੰਟ ਹੋ ਗਏ, ਦਸ ਵਜੇ ਚ ਚਾਰ ਮਿੰਟ ਪਏ ਆ, ਤੇ ਸ਼ਾਮ ਦੀ ਚਵਾਈ ਚ ਸਾਰਾ ਦਿਨ ਪਿਆ। ਬਾਈ ਕਹਿੰਦਾ ਮੇਰੇ ਵੱਲੋਂ ਦੋ ਡੰਗ ਛੱਡੋ, ਭਾਵਾਂ ਚਾਰ ਦਿਨ ਲਗਾਤਾਰ ਚੋਲੋ, ਚਾਰ ਦਿਨ ਚਵਾਈ ਕਰੋਗੇ ਨਾ ਅੱਠ ਡੰਗ ਬਣ ਜਾਂਦੇ ਆ, ਤੇ ਫੁੱਲ ਹੀ ਤਸੱਲੀਆਂ ਹੋ ਜਾਣਗੀਆਂ ਅੱਠਾਂ ਡੰਗਾਂ 'ਚ। ਮਗਰ ਬਹੁਤ ਚੰਗੀ ਪਿੰਕ ਨੋਜ਼ ਵਾਲੀ ਵੱਛੀ, ਵਧੀਆ ਸੇਵਾ ਕਰ ਲਓਗੇ, ਸੋਹਣੀ ਵੱਡੇ ਕੱਦ ਵਾਲੀ ਵਹਿੜ ਤਿਆਰ ਹੋ ਜੂ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ।
ਵੱਛੀ ਵੱਛੀ ਕੱਲੀ ਅੱਜ ਪੰਦਰਾਂ ਹਜ਼ਾਰ ਰੁਪਏ ਦੀ ਆ, ਬਾਕੀ ਤਾਂ ਛੱਡੋ ਜਿਹੜਾ ਕੁਛ ਹੈਗਾ, ਮਗਰ ਪੱਚੀ ਹਜ਼ਾਰ ਦਾ ਪੈਂਤੀ ਜਗ੍ਹਾ ਰਹਿ ਜਾਣੀ ਆ, ਫਿਰ ਕਿੰਨੇ ਚ ਰਹਿ ਗਈ?
ਹੂੰ ਹੂੰ ਜੈ ਜੈ ਮੁੱਲ ਹੈ, ਛੋੜ ਛੱਪਾ ਮਾਨਤਾਨ ਹੋ ਜੂ, ਬੱਚਾ ਚੰਗਾ, ਵਧੀਆ ਸੇਵਾ ਕਰ ਲੋਗੇ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਵੱਡੀ ਵਹਿੜ ਤਿਆਰ ਹੋ ਜੂਗੀ। ਖੀਰੀਆਂ ਸੂ ਪੈਂਦੀਆਂ ਜੇ ਕੋਈ ਭੈਣ ਭਰਾ ਵਧੀਆ ਦਾਣਾ ਦੱਪਾ ਵਧੀਆ ਸੇਵਾ ਕਰਦਾ। ਕਿੱਥੇ ਪਸ਼ੂ ਨੇ ਤਿੰਨਾਂ ਸਾਲਾਂ 'ਚ ਸਾਢੇ ਤਿੰਨਾਂ ਸਾਲਾਂ 'ਚ ਤਿਆਰ ਹੋਣਾ, ਜੇ ਥੋੜੀ ਸੇਵਾ ਕਰੋਗੇ, ਕਿੱਥੇ ਵੱਧ ਸੇਵਾ ਕਰ ਲਓਗੇ। ਬਾਈਆਂ ਤੇਈਆਂ ਚੌਵੀਆਂ ਮਹੀਨਿਆਂ ਦੀ ਵੱਛੀ ਖੀਰੀ ਸੂ ਪੈਂਦੀ ਹੈ, ਤੇ ਫਿਰ ਡੇਢ ਸਾਲ ਐਵੇਂ ਪੱਠੇ ਪਾਈ ਜਾਣੇ ਆ, ਤੇ ਉਹੀ ਜਿਹੜੇ ਸਾਢੇ ਤਿੰਨ ਸਾਲ ਇਹਨੂੰ ਦਾਣਾ ਪਾਉਣਾ ਥੋੜਾ ਥੋੜਾ ਪੱਠੇ ਪਾਉਣੇ ਆ, ਤੇ ਉਹੀ ਤੇਈ ਚੌਵੀ ਮਹੀਨੇ ਸਵਾਰ ਕੇ ਦੱਬ ਕੇ ਸੇਵਾ ਕਰ ਲਓ ਤੇ ਤੇਈਆਂ ਚੌਵੀਆਂ ਮਹੀਨਿਆਂ ਦੀ ਵੱਛੀ ਖੀਰੀ ਸੂ ਪੈਂਦੀ ਆ। ਜਮਾਂ ਜਾਇਜ਼ ਮੁੱਲ। ਦੋ ਨੰਬਰ ਤੇ ਆ ਜਾ।
ਦੋ ਨੰਬਰ ਇਹ ਸੂਆ ਦੂਜਾ, ਕੋਈ ਤੀਜਾ ਵੀ ਕਹਿ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂਗਾ। ਸੂਆ ਅਗਲੇ ਅਗਲਿਆਂ ਨੇ ਵੀਹਾਂ ਦਿਨਾਂ ਦੀ ਕਿਹਾ, ਕੋਈ ਆਪਣੇ ਵੱਲੋਂ ਮਹੀਨੇ ਦੀ ਵੀ ਕਹਿ ਦੂ ਤਾਂ ਵੀ ਕੋਈ ਚੱਕਰ ਨਹੀਂਗਾ, ਕਿਉਂਕਿ ਆਪਣੇ ਕੋਲੇ ਜਿਹੜੀ ਹੈਗੀ ਆਪਣੇ ਖੁੱਲ੍ਹੀਆਂ ਛੋਟਾਂ ਹੁੰਦੀਆਂ।
ਗੁੱਸਾ ਗੁੱਸਾ ਨਹੀਂ ਕਰਦਾ।
ਦੁੱਧ ਬਾਰਾਂ ਕਿਲੋ ਤਿਆਰ ਹੋਊਗੀ, ਗਿਆਰਾਂ ਕਹਿ ਕੇ ਆਪਾਂ ਦੇਵਾਂਗੇ ਜਮਾ।
ਕਿੰਨੇ ਦੀ? ਜਾਇਜ਼ ਆ, ਨਿੱਕਾ ਜਿਹਾ ਭਾ।
ਹਾਂ ਨਹੀਂ, ਜੇ ਇਹਦਾ ਘੱਟ ਵੱਧ ਕਰਾਉਣੇ ਆ ਫਿਰ ਪੈਂਤੀ ਹਜ਼ਾਰ ਰੁਪਈਆ, ਨਹੀਂ ਤੀਹ ਹਜ਼ਾਰ ਰੁਪਈਏ ਦੀ ਦੇਣੀ ਆ। ਤੇ ਪਰਲੇ ਮੂਹਰਲੇ ਥਣ ਦੇ ਵਿੱਚ ਧਾਰਾਂ ਘੱਟ ਆ, ਅੱਧਾ ਥਣ।
ਠੀਕ ਹੈ,
ਹਾਂ, ਜਿਹੜੀ ਦੱਸਣਾ ਮੇਰਾ ਫਰਜ਼ ਹੈਗਾ, ਬਾਕੀ ਸਾਰਾ।
ਸਹੀ ਹੈ। ਦੁੱਧ ਬਾਰਾਂ ਕਿਲੋ ਹੈਗਾ,
ਹਾਂ, ਤੀਹ ਹਜ਼ਾਰ ਰੁਪਈਏ 'ਚ ਸਿਰਫ ਸੌ ਰੁਪਈਆ ਛੋੜ ਹੋਣੀ ਆ।
ਮੁੱਲ ਪੈਂਤੀ ਆ, ਦੇ ਦੇਣੀ ਬਾਈ ਕਹਿੰਦਾ ਤੀਹ ਹਜ਼ਾਰ ਦੀ। ਮਗਰ ਵੱਛੀ ਆ, ਕੋਈ ਪੰਦਰਾਂ ਦਿਨਾਂ ਦੀ ਮੰਨ ਲਓ, ਕੋਈ ਵੀਹਾਂ ਦੀ ਮੰਨ ਲਓ, ਕੋਈ ਮਹੀਨੇ ਦੀ ਮੰਨ ਲਓ, ਉਹ ਤੁਹਾਡੀ ਮਰਜ਼ੀ ਆ। ਬਾਕੀ ਬਾਈ ਦੇ ਘਰੇ ਆ ਕੇ ਤਸੱਲੀ ਕਰ ਲਿਓ। ਸੋਹਣੀ ਵੱਡੇ ਕੱਦ ਵਾਲੀ ਜਰਸੀ। ਕਬਹਿਣੀ ਵਾਲਾ ਜਿਹੜਾ ਮੂਹਰਲਾ ਥਣ ਆ, ਜਿਹੜੇ ਪਾਸੇ ਆਪਾਂ ਬਹਿ ਕੇ ਚਵਾਈ ਕਰਦੇ ਆ, ਉਦੋਂ ਦੂਜੇ ਪਾਸੇ ਵਾਲਾ ਮੂਹਰਲਾ ਥਣ ਆ।
ਹਾਂ ਹਾਂ,
ਇੱਧਰ ਆਪਾਂ ਚਵਾਈ ਕਰਦੇ ਆ ਬਹਿ ਕੇ, ਉਦੋਂ ਪਰਲੇ ਪਾਸੇ ਵਾਲਾ ਮੂਹਰਲਾ ਥਣ। ਜਿਹਨੂੰ ਬਹਿਣੀ ਤੇ ਕਬਹਿਣੀ ਤਾਂ ਨਹੀਂ ਪਤਾ, ਆਪਾਂ ਤਾਂ ਊਂ ਤਾਂ ਦੱਸਿਆ, ਬਾਹਲਿਆਂ ਨੂੰ ਤਾਂ ਪਤਾ ਹੀ ਆ। ਤੇ ਉਹਦਾ ਚ ਦੁੱਧ ਘੱਟ ਆ, ਧਾਰਾਂ ਘੱਟ ਆ, ਤੁਸੀਂ ਅੱਧਾ ਮੰਨੋ, ਦੁੱਧ ਬਾਰਾਂ ਕਿਲੋ ਆ, ਦੇ ਦੇਣੀ ਆ ਤੀਹ ਹਜ਼ਾਰ ਦੀ। ਫਿਰ ਮੁੱਲ ਵੀ ਕਿਹੜਾ ਕੀਤਾ ਬਾਈ ਨੇ, ਮਗਰ ਵੀ ਬੱਚਾ ਵੱਛੀ ਆ।
ਆਪਾਂ ਨੂੰ ਭਾਣਾ ਆਈ ਆ, ਭਾਣਾ ਹੀ ਦੇ ਦੇਣੀ ਆ। ਕੋਈ ਕਹਿਣ ਨੂੰ ਆਪਾਂ ਪਚਵੰਜਾ ਦੀ ਵੀ ਕਹਿ ਦਿੰਦੇ, ਅਗਲਾ ਪੰਤਾਲੀ ਹਰੇਕ ਨੇ ਮੁੱਢੋਂ ਲਾ ਕੇ ਲੈ ਜਾਣੀ ਸੀਗੀ, ਪਰ ਨਹੀਂ, ਆਪਾਂ ਭਾਣਾ ਹੀ ਭਾਣਾ ਹੀ ਚੀਜ਼ ਦੇਣੀ ਆ ਪੂਰਾ।
ਹੂੰ ਹੂੰ ਨਰਮ ਬੰਦਾ। ਤੀਹ ਹਜ਼ਾਰ ਦੀ ਦੇ ਦੇਣੀ ਆ, ਬਾਰਾਂ ਕਿਲੋ ਦੁੱਧ ਆ। ਵੇਖਣ 'ਚ ਥਣ ਥੁਣ ਦਾ ਭੂਰਾ ਵੀ ਨਹੀਂ ਫਰਕ ਆ ਕਿ ਵੇਖਣ 'ਚ ਥਣ ਕੋਈ ਛੋਟਾ ਲੰਡਾ ਜਿਹਾ ਦੀਂਦਾ ਹੋਊਗਾ, ਪਰ ਜਦੋਂ ਚੋਂਗੇ ਉਦੋਂ ਆ ਮੂਹਰਲੇ ਥਣ 'ਚ ਧਾਰਾਂ ਘੱਟ ਆ। ਬਾਰਾਂ ਕਿਲੋ ਦੁੱਧ ਆ, ਫਿਰ ਮੁੱਲ ਵੀ ਤੀਹ ਹਜ਼ਾਰ ਆ। ਕਿਹੜਾ ਮੁੱਲ ਕੀਤਾ ਬਾਈ ਨੇ, ਤੇ ਛੋਟ ਛਾਪਾ ਮਾਨਤਾਨ ਬਾਈ ਕਰ ਦੂਗਾ। ਮਗਰ ਵੱਛੀ ਆ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ। ਜੇ ਕਿਸੇ ਨੂੰ ਵੱਧ ਦੁੱਧ ਵਾਲੀ ਚਾਹੀਦੀ ਆ ਤੇ ਇੱਕ ਨੰਬਰ ਥੱਲੇ ਸਾਢੇ ਸਤਾਰਾਂ ਕਿਲੋ ਦੁੱਧ ਆ, ਬੱਚਾ ਇਹਦਾ ਵੀ ਮਗਰ ਟੌਪ ਦਾ। ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਇਹ ਪੰਜਾਹ ਦੀ ਦੇ ਦੇਣੀ, ਮੁੱਲ ਪਚਵੰਜਾ ਕਰ ਲਓ, ਏਦੂ ਘੱਟ ਮੁੱਲ ਚ ਕਿਹਨੇ ਦੇਣੀਆਂ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।